ਬਿਕਰਮਜੀਤ ਮਜੀਠੀਆ ਚਿੱਟੇ ਦੇ ਕੇਸ ਵਿੱਚ ਅੰਦਰ ਕੀ ਗਏ ਕਿ ਉਸ ਤੋਂ ਬਾਅਦ ਨਵੇਂ-ਨਵੇਂ ਖੁਲਾਸੇ ਹੋਣੇ ਸ਼ੁਰੂ ਹੋ ਗਏ। ਪਹਿਲਾਂ ਪੰਜਾਬ ਦੇ ਵਿੱਚ ਮਸ਼ਹੂਰ ਸਿੰਗਰ ਜੈਜੀ ਬੀ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਤੇ ਹੁਣ ਪੰਜਾਬ ਦੀ ਮਸ਼ਹੂਰ ਸਿੰਗਰ ਮਿਸ ਪੂਜਾ ਦਾ ਨਾਮ ਨਿਕਲ ਕੇ ਸਾਹਮਣੇ ਆ ਰਿਹਾ। ਕਿਉਂ ਮਿਸ ਪੂਜਾ ਪੰਜਾਬ ਛੱਡ ਗਈ? ਕਿਸ ਤੋਂ ਡਰਦੀ ਸੀ ਮਿਸ ਪੂਜਾ? ਕੀ ਮਜੀਠੀਏ ਦੇ ਕੇਸ ਨਾਲ ਤਾਰ ਜੁੜੇ ਮਿਸ ਪੂਜਾ ਦੇ? ਸਾਰੀ ਗੱਲ ਕਰਦੇ ਆਂ ਵਿਸਥਾਰ ਦੇ ਨਾਲ। ਜਿਵੇਂ ਹੀ ਮਿਸ ਪੂਜਾ ਦਾ ਨਾਮ ਨਿਕਲ ਕੇ ਸਾਹਮਣੇ ਆਇਆ ਤਾਂ ਪੰਜਾਬ ਦੇ ਵਿੱਚ ਸਾਰੇ ਪਾਸੇ ਹਾਹਾਕਾਰ ਮਚ ਗਈ। ਮਿਸ ਪੂਜਾ ਪੰਜਾਬ ਦੀ ਉਹ ਸਿੰਗਰ ਆ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਹਰ ਰੋਜ਼ ਮਿਸ ਪੂਜਾ ਦੇ ਤਿੰਨ ਤੋਂ ਚਾਰ ਗੀਤ ਰਿਕਾਰਡ ਹੁੰਦੇ ਸੀ ਤੇ ਜਿਸ ਨੂੰ ਲੋਕਾਂ ਵੱਲੋਂ ਬਹੁਤ ਹੀ ਪਿਆਰ ਦਿੱਤਾ ਜਾਂਦਾ ਸੀ। ਛੋਟੇ ਜਿਹੇ ਘਰ ਤੋਂ ਉੱਠ ਕੇ ਇਸ ਕੁੜੀ ਨੇ ਇੰਨੀ ਤਰੱਕੀ ਕੀਤੀ ਕਿ ਹਰ ਪਾਸੇ ਇਸ ਦੀਆਂ ਹੀ ਗੱਲਾਂ ਹੋਣ ਲੱਗੀਆਂ। ਪੰਜਾਬ ਦੇ ਵਿੱਚ ਸਰਕਾਰ ਸੀ ਅਕਾਲੀ ਦਲ ਦੀ। ਅਕਾਲੀ ਦਲ ਉਸ ਸਮੇਂ ਦੋ ਹਜ਼ਾਰ ਬਾਰਾਂ ਦੀਆਂ ਚੋਣਾਂ ਦੀਆਂ ਫੁੱਲ ਤਿਆਰੀਆਂ ਕਰ ਰਿਹਾ ਸੀ। ਉਹਨਾਂ ਨੇ ਸਿੰਗਰਾਂ ਤੋਂ ਪ੍ਰਮੋਸ਼ਨਾਂ ਕਰਵਾਈਆਂ, ਸਰਕਾਰ ਦੇ ਹੱਕ ਵਿੱਚ ਵੀਡੀਓ ਬਣਵਾਈਆਂ ਤੇ ਉਹਨਾਂ ਨੇ ਮਿਸ ਪੂਜਾ ਤੋਂ ਵੀ ਵੀਡੀਓ ਬਣਵਾਈ ਤੇ ਇਸ ਗੱਲ ਦਾ ਲੋਕਾਂ ਨੇ ਬੜਾ ਵਿਰੋਧ ਕੀਤਾ। ਪਰ ਅਸਲੀ ਹਾਲਾਤ ਕੀ ਸੀ, ਤੁਹਾਨੂੰ ਦੱਸਦੇ ਹਾਂ। ਜਦੋਂ ਮਿਸ ਪੂਜਾ ਦੀ ਚੜ੍ਹਾਈ ਸੀ ਤਾਂ ਪੰਜਾਬ ਚਿੱਟੇ ਵਰਗੀ ਬਿਮਾਰੀ ਦੇ ਨਾਲ ਜੂਝ ਰਿਹਾ ਸੀ। ਉਸ ਸਮੇਂ ਨੌਜਵਾਨ ਚਿੱਟੇ ਦੀ ਲਪੇਟ ਦੇ ਵਿੱਚ ਆ ਰਹੇ ਸੀ। ਇੱਕ ਕੇਸ ਬਣਦਾ ਬਿੱਟੂ ਔਲਖ ਦਾ। ਬਿੱਟੂ ਔਲਖ ਬਿਕਰਮਜੀਤ ਮਜੀਠੀਏ ਦਾ ਕਰੀਬੀ ਸੀ। ਜਦੋਂ ਬਿੱਟੂ ਔਲਖ ਤੇ ਕੇਸ ਬਣਦਾ ਤਾਂ ਪੰਜਾਬ ਦੀ ਰਾਜਨੀਤੀ ਦੇ ਹਾਲਾਤ ਰਾਤੋਂ ਰਾਤ ਬਦਲ ਜਾਂਦੇ ਆ। ਬਿੱਟੂ ਔਲਖ ਉੱਪਰ ਕੇਸ ਬਣਾਉਂਦਾ ਪੁਲਿਸ ਮੁਖੀ ਹਰਦਿਆਲ ਸਿੰਘ ਮਾਨ ਤੇ ਜਿਸ ਤੋਂ ਬਾਅਦ ਬਿੱਟੂ ਔਲਖ ਜੇਲ੍ਹ ਚਲਾ ਜਾਂਦਾ ਤੇ ਬਾਅਦ ਵਿੱਚ ਐਂਟਰੀ ਹੁੰਦੀ ਆ ਨਿਰੰਜਣ ਸਿੰਘ ਦੀ। ਨਿਰੰਜਣ ਸਿੰਘ ਈਡੀ ਦਾ ਅਫਸਰ ਸੀ। ਉਸਨੇ ਬਿੱਟੂ ਔਲਖ ਉੱਪਰ ਵੀ ਕੇਸ ਬਣਾਇਆ। ਨਿਰੰਜਣ ਸਿੰਘ ਦੱਸਦਾ ਕਿ ਉਸਨੇ ਬਿਕਰਮਜੀਤ ਮਜੀਠੀਏ ਨੂੰ ਵੀ ਕਈ ਵਾਰ ਕੇਸ ਦੇ ਵਿੱਚ ਤਲਬ ਕੀਤਾ, ਪਰ ਉਸ ਸਮੇਂ ਸਰਕਾਰ ਸੀ ਅਕਾਲੀ ਦਲ ਦੀ ਤੇ ਉਹਨਾਂ ਨੇ ਨਿਰੰਜਣ ਸਿੰਘ ਦੀ ਕੋਈ ਵਾਹ ਨਹੀਂ ਚੱਲਣ ਦਿੱਤੀ। ਤੇ ਹੁਣ ਜਦੋਂ ਬਿਕਰਮਜੀਤ ਮਜੀਠੀਆ ਨਾਭੇ ਦੀ ਜੇਲ੍ਹ ਵਿੱਚ ਬੰਦ ਆ ਤਾਂ ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਆ, ਜਿਸ ਦੇ ਵਿੱਚ ਪੰਜਾਬੀ ਮਸ਼ਹੂਰ ਫੀਮੇਲ ਸਿੰਗਰ ਮਿਸ ਪੂਜਾ ਦਾ ਨਾਮ ਨਿਕਲ ਕੇ ਸਾਹਮਣੇ ਆਇਆ। ਬਿੱਟੂ ਔਲਖ ਜਿਹੜਾ ਕਿ ਛੇ ਸਾਲ ਦੀ ਜੇਲ੍ਹ ਕੱਟ ਕੇ ਆਇਆ, ਉਹ ਮੀਡੀਆ ਸਾਹਮਣੇ ਕਹਿ ਰਿਹਾ ਕਿ ਉਸ ਨੂੰ ਨੱਕਾ ਫਸਾਇਆ ਗਿਆ, ਉਹ ਬੇਕਸੂਰ ਸੀ, ਉਸ ਦੇ ਉੱਪਰ ਝੂਠਾ ਕੇਸ ਪਾਇਆ ਗਿਆ, ਉਸ ਦੇ ਕੋਲੋਂ ਕੋਈ ਬਰਾਮਦਗੀ ਨਹੀਂ ਹੋਈ, ਉਸ ਉੱਪਰ ਝੂਠੇ ਇਲਜ਼ਾਮ ਲਗਾਏ ਗਏ ਤੇ ਉਹ ਹਰਦਿਆਲ ਮਾਨ ਤੇ ਨਿਰੰਜਣ ਸਿੰਘ ਉੱਪਰ ਤੰਜ ਕੱਸ ਰਿਹਾ ਕਿ ਇਹਨਾਂ ਨੇ ਉਸ ਨੂੰ ਝੂਠਾ ਫਸਾਇਆ। ਬਿਕਰਮਜੀਤ ਮਜੀਠੀਏ ਦਾ ਵੀ ਨਾਮ ਲੈ ਰਿਹਾ। ਬਿੱਟੂ ਔਲਖ ਦੱਸਦਾ ਕਿ ਮਿਸ ਪੂਜਾ ਨੇ ਉਸ ਨੂੰ ਕਾਲ ਕੀਤੀ, ਨਿਰੰਜਣ ਸਿੰਘ ਇੱਕ ਵੱਡਾ ਅਫਸਰ ਸੀ, ਉਸਨੇ ਹੋਰਾਂ ਲੋਕਾਂ ਨੂੰ ਵੀ ਬੜਾ ਤੰਗ ਕੀਤਾ ਤੇ ਉਸ ਨੂੰ ਵੀ ਬਹੁਤ ਜ਼ਿਆਦਾ ਹਰਾਸ ਕੀਤਾ। ਉਸਨੇ ਦੱਸਿਆ ਕਿ ਇਸ ਅਫਸਰ ਦੇ ਸਤਾਏ ਕਰਕੇ ਉਸਨੇ ਭਾਰਤ ਛੱਡਿਆ। ਨਿਰੰਜਣ ਸਿੰਘ ਉੱਪਰ ਪਹਿਲਾਂ ਇਲਜ਼ਾਮ ਲੱਗੇ ਸੀ, ਜਦੋਂ ਈਡੀ ਦਾ ਵੱਡਾ ਅਫਸਰ ਸੀ, ਕਿ ਉਸਨੇ ਦਿਲਜੀਤ ਦੋਸਾਂਝ ਦਾ ਖਾੜਾ ਆਪਣੇ ਪੁੱਤਰ ਦੇ ਵਿਆਹ ਵਿੱਚ ਲਵਾਇਆ ਤੇ ਹੁਣ ਮਿਸ ਪੂਜਾ ਸਾਹਮਣੇ ਆਈ ਕਿ ਉਸ ਨੂੰ ਵੀ ਤੰਗ ਪਰੇਸ਼ਾਨ ਕੀਤਾ।